ਵਲੰਟੀਅਰ ਅੱਜ ਸੇਵਾ ਕੇ ਨਜ਼ਰ ਆ ਰਹੇ ਨੇ, ਸੇਵਾ ਕਰਦੇ ਜੀ, ਕੀ ਕਹਿਣਾ ਚਾਹੋਗੇ?
ਮੈਂ ਜੀ ਦਵਿੰਦਰ ਅਰਸ਼ੀ, ਮੀਡੀਆ ਸਹਾਇਕ ਕੋਟਕਪੂਰਾ ਦੀ ਸੇਵਾ ਕਰ ਰਿਹਾ ਜੀ ਔਰ ਪੂਰੇ ਦੁਨੀਆ ਦੇ ਵਿੱਚ ਇਸ ਦਿਨ ਨੂੰ ਮਨਾਇਆ ਜਾਂਦਾ ਹੈ 23 ਫਰਵਰੀ ਨੂੰ, ਔਰ ਉਸੇ ਲੜੀ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਲਗਭਗ 27 ਸਟੇਟਾਂ ਦੇ ਵਿੱਚ 1900 ਥਾਵਾਂ ਦੇ ਉੱਤੇ ਅਸੀਂ ਇਹ ਸਫਾਈ ਅਭਿਆਨ ਚਲਾਇਆ ਹੈ ਔਰ ਜਲ ਸਰੋਤਾਂ ਦੀ ਸੰਭਾਲ ਕਰਨੀ ਸਾਨੂੰ ਸਤਿਗੁਰੂ ਨੇ ਦੱਸਿਆ ਕਿ ਕਿੰਨੀ ਜ਼ਰੂਰੀ ਹੈ। ਸਤਿਗੁਰੂ ਨੇ ਪੋਲੂਸ਼ਨ ਬਾਰੇ ਵੀ ਕਿਹਾ ਕਿ ਅੰਦਰ ਦਾ ਤੇ ਬਾਹਰ ਦਾ ਦੋਨੋਂ ਖਤਰਨਾਕ ਹਨ, ਲੇਕਿਨ ਉਹਨਾਂ ਨੇ ਕਿਹਾ ਜੇ ਜਲ ਸਵੱਛ ਹੋਏਗਾ ਤਾਂ ਸਾਡਾ ਮਨ ਵੀ ਸਵੱਛ ਹੋਏਗਾ। ਇਸ ਵਾਸਤੇ 2023, 2024 ਤੇ ਤੀਜਾ ਸਾਲ 2025 ਦੇ ਵਿੱਚ ਅਸੀਂ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਇਹ ਸੇਵਾਵਾਂ ਕਰਨ ਜਾ ਰਹੇ ਹਾਂ।
ਦੀਕਸ਼ਾ ਜੀ ਮਹਾਰਾਜ ਇਸ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਸਾਨੂੰ ਇਹ ਆਦੇਸ਼ ਦਿੰਦੇ ਹਨ, ਦਿਸ਼ਾ ਨਿਰਦੇਸ਼ ਦਿੰਦੇ ਹਨ ਕਿ ਅਸੀਂ ਇਹਨਾਂ ਸੇਵਾਵਾਂ ਨੂੰ ਬੜੇ ਸੁੰਦਰ ਢੰਗ ਦੇ ਨਾਲ ਲੋਕਾਂ ਦੇ ਵਿੱਚ ਕੈਸੀ ਜਾਗਰਤਾ ਪੈਦਾ ਕਰਨੀ ਹਨ ਤਾਂ ਜੋ ਲੋਕ ਸਵਸਥ ਪਾਣੀ ਦੇ ਵੱਲ ਧਿਆਨ ਦੇ ਸਕਣ। ਇਸੇ ਭਾਵ ਨੂੰ ਲੈ ਕੇ ਅੱਜ ਨਿਰੰਕਾਰੀ ਮਿਸ਼ਨ ਦੇ ਸਾਰੇ ਹੀ ਸੇਵਾ ਦਲ ਦੇ ਮੈਂਬਰ ਕੋਟਕਪੂਰਾ ਦੇ ਸਥਾਨ ਦੇ ਉੱਤੇ ਵਾਟਰ ਵਰਕਸ ਸ਼ਰਧਾ ਦੇ ਨਾਲ ਪਿੰਡਾਂ ਤੋਂ ਆ ਕੇ ਸਵੇਰੇ ਹੀ ਇਤਨੀਆਂ ਇਹ ਸੇਵਾਵਾਂ ਕਰਦੇ ਹਨ, ਇਤਨੀ ਇਹਨਾਂ ਦੇ ਵਿੱਚ ਸ਼ਰਧਾ ਹੈ, ਇਤਨਾ ਜੋਸ਼ ਹੈ, ਇਸ ਭਾਵਨਾ ਦੇ ਨਾਲ ਚੱਲਦੇ ਹਨ। ਲਗਭਗ ਭਾਰਤ ਵਰਸ਼ ਦੇ ਵਿੱਚ 1600 ਤੋਂ ਉੱਪਰ ਪ੍ਰੋਜੈਕਟ ਹਨ, ਜਿਨ੍ਹਾਂ ਦੇ ਵਿੱਚ ਸਾਰੇ ਹੀ ਸੇਵਾ ਦਲ ਦੇ ਵਲੰਟੀਅਰ ਹਿੱਸਾ ਲੈ ਰਹੇ ਹਨ, ਤਾਂ ਜੋ ਇਹ ਲੋਕ ਸਮਝ ਸਕਣ ਕਿ ਪਾਣੀ ਦੀ ਕਿਤਨੀ ਮਹਾਨਤਾ ਹੈ, ਸਾਫ਼ ਮਨ ਦੀ ਕਿਤਨੀ ਮਹਾਨਤਾ ਹੈ। ਅਗਰ ਪਾਣੀ ਹੀ ਸਾਫ਼ ਹੋਏਗਾ, ਅਸੀਂ ਅਨੇਕਾਂ ਬਿਮਾਰੀਆਂ ਤੋਂ ਬਚ ਜਾਵਾਂਗੇ। ਅਗਰ ਮਨ ਸੁੰਦਰ ਹੋਏਗਾ, ਅਸੀਂ ਅਨੇਕਾਂ ਬਿਮਾਰੀਆਂ ਤੋਂ ਬਚ ਜਾਵਾਂਗੇ, ਕਿਉਂਕਿ ਮਨ ਦੇ ਵਿੱਚ ਜੋ ਬਾਹਰਲੀ ਪੋਲਿਊਸ਼ਨ ਹੈ, ਅੰਦਰਲਾ ਪੋਲਿਊਸ਼ਨ ਹੈ, ਇਨਸਾਨ ਦੇ ਦੋਨੋਂ ਹੀ ਖਤਰਨਾਕ ਹੋਇਆ ਕਰਦੇ ਹਨ। ਇਸ ਲਈ ਸਤਿਗੁਰੂ ਦਾ ਇਹ ਉਦੇਸ਼ ਹੈ, ਬਾਬਾ ਹਰਦੇਵ ਸਿੰਘ ਜੀ ਦਾ ਇਹ ਮਿਸ਼ਨ ਸੀ ਕਿ ਦੁਨੀਆ ਦੇ ਵਿੱਚ ਕੈਸਾ ਭਾਈਚਾਰਾ ਪੈਦਾ ਕੀਤਾ ਜਾ ਸਕੇ, ਇਹਨਾਂ ਦੇ ਨਾਲ ਚੱਲ ਕੇ, ਇਹਨਾਂ ਸੇਵਾਵਾਂ ਦੇ ਨਾਲ ਤੇ ਕੋਆਪਰੇਸ਼ਨ ਪੈਦਾ ਕੀਤੀ ਜਾ ਸਕੇ। ਅਸੀਂ ਇਸੇ ਭਾਵ ਦੇ ਨਾਲ ਸਾਰੇ ਹੀ ਸੇਵਾ ਦਲ ਅੱਜ ਇਹ ਸੇਵਾਵਾਂ ਕਰ ਰਹੇ ਹਨ ਜੀ।
ਜਲ ਸੇਵਾ ਦਾ ਅਭਿਆਨ ਚੱਲਦਾ ਹੈ, ਸਫਾਈ ਸੇਵਾ, ਜਲ ਸੇਵਾ ਦਾ। ਜੇ ਪਾਣੀ ਸਵੱਛ ਹੋਊਗਾ ਤਾਂ ਸੰਸਾਰ ਆ ਜਿਹੜਾ, ਇਹ ਵੀ ਸਵੱਛ ਹੋਊਗਾ, ਕਿਉਂਕਿ ਜਲ ਨਾਲ ਹੀ ਸਾਡਾ ਸਰੀਰ ਆ ਜਿਹੜਾ ਸਾਡਾ, ਅਸੀਂ ਤੰਦਰੁਸਤ ਰਹਿ ਸਕਦੇ, ਚੰਗਾ ਜਲ ਹੋਊਗਾ ਤਾਂ। ਇਸ ਕਰਕੇ ਸਾਡੇ ਨਿਰੰਕਾਰੀ ਮਿਸ਼ਨ ਵੱਲੋਂ ਇਹ ਅਭਿਆਨ ਚਲਾਇਆ ਗਿਆ ਹੈ। ਸਾਰਾ ਸੇਵਾ ਦਲ ਜਿੰਨਾ ਵੀ ਕੋਟਕਪੂਰੇ ਦਾ ਹੈ ਜਾਂ ਆਲ ਪੰਜਾਬ ਆ, ਆਲ ਇੰਡੀਆ ਹੈ, ਸਾਰਾ ਹੀ ਸੇਵਾ ਦਲ ਅੱਜ ਦੇ ਦਿਨ 23 ਫਰਵਰੀ ਨੂੰ ਹਰ ਥਾਂ ਤੇ ਇਹ ਕੈਂਪ ਲਗਾ ਕੇ ਸੇਵਾ ਕਰਦਾ ਜੀ।
ਜਿਹੜਾ ਮਿਸ਼ਨ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ, ਤੁਸੀਂ ਵੀ ਸੇਵਾ ਕਰ ਰਹੇ ਹੋ, ਕੀ ਕਹਿਣਾ?
ਅੱਜ ਸੰਤ ਨਿਰੰਕਾਰੀ ਮਿਸ਼ਨ ਦੇ ਵੱਲੋਂ ਪੂਰੇ ਆਲ ਓਵਰ ਇੰਡੀਆ ਦੇ ਵਿੱਚ 1600 ਤੋਂ ਵੀ ਅਬਵ ਜੋ ਵਾਟਰ ਬੋਡੀਜ਼ ਨੇ, ਉਹਨਾਂ ਨੂੰ ਸਫਾਈ ਕਰਨ ਦਾ ਜੋ ਅਭਿਆਨ ਹੈ, ਉਹ ਸ਼ੁਰੂ ਕੀਤਾ ਗਿਆ ਹੈ। ਅਤੇ ਇਸ ਦੇ ਵਿੱਚ ਜਿਸ ਤਰ੍ਹਾਂ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੇ ਅੱਜ ਜਨਮ ਦਿਹਾੜੇ ਦੇ ਇਸ ਰੂਪ ਨੂੰ ਅਸੀਂ ਸਫਾਈ ਅਭਿਆਨ ਦੇ ਰੂਪ ਵਿੱਚ ਅਸੀਂ ਪੇਸ਼ ਕਰ ਰਹੇ ਹਾਂ, ਜਿਸ ਵਿੱਚ ਸਤਿਗੁਰੂ ਬਾਬਾ ਜੀ ਵੀ ਅਕਸਰ ਕਿਹਾ ਕਰਦੇ ਸਨ ਕਿ ਮਨ ਦੀ ਸਫਾਈ ਦੇ ਨਾਲ ਨਾਲ ਸਾਡਾ ਜੋ ਵਾਤਾਵਰਨ ਹੈ, ਉਸ ਦੀ ਵੀ ਸਫਾਈ ਹੋਣੀ ਬੇਹੱਦ ਜ਼ਰੂਰੀ ਹੈ, ਕਿਉਂਕਿ ਸਾਡਾ ਜੋ ਅੰਦਰ ਵਾਲਾ ਪ੍ਰਦੂਸ਼ਣ ਹੈ, ਜੋ ਮਾਨਸਿਕ ਰੂਪ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਉਹ ਵੀ ਸਾਡਾ ਪੂਰੀ ਤਰ੍ਹਾਂ ਪ੍ਰਦੂਸ਼ਿਤ ਹੋਇਆ ਪਿਆ ਹੈ। ਉਸੇ ਪ੍ਰਕਾਰ ਵਾਤਾਵਰਨ ਨੂੰ ਵੀ ਸਫਾਈ ਜਿਹੜਾ ਹੈ ਅਸੀਂ ਰੱਖਣੀ ਹੈ, ਕਿਉਂਕਿ ਕਿਹਾ ਵੀ ਗਿਆ ਹੈ ਕਿ ਬਾਣੀ ਅਤੇ ਪਾਣੀ ਸ਼ੁੱਧ ਹੋਣ ਤਾਂ ਗੁਣਕਾਰੀ ਨੇ, ਜੇਕਰ ਹੋਣ ਅਸ਼ੁੱਧ ਤਾਂ ਹਰਜਾਨੇ ਹੁੰਦੇ ਭਾਰੀ ਨੇ। ਤੋ ਬਾਬਾ ਦੀ ਸਿੱਖਿਆਵਾਂ ਨੂੰ ਯਾਦ ਕਰਦੇ ਹੋਏ ਅਸੀਂ ਇੱਥੇ ਸਾਰੇ ਵਲੰਟੀਅਰਸ ਅਤੇ ਸਾਡਾ ਜੋ ਸੇਵਾ ਦਲ ਹੈ ਸੰਤ ਨਿਰੰਕਾਰੀ ਮਿਸ਼ਨ ਦਾ, ਇਸੇ ਰੂਪ ਨੂੰ ਇੱਕ ਸੁੰਦਰ ਰੂਪ ਬਣਾ ਰਿਹਾ ਹੈ ਕਿ ਜੇ ਇਹ ਧਰਤੀ ਜੋ ਹੈ ਇੱਕ ਸੁੰਦਰ ਰੂਪ ਬਣ ਪਾਏ ਅਤੇ ਸਾਡਾ ਮਨ ਵੀ ਬਹੁਤ ਹੀ ਸੁੰਦਰ ਬਣ ਪਾਏ। Thank you.
ਚਲਾਇਆ ਜਾ ਰਿਹਾ ਹੈ, ਕਿਸ ਤਰ੍ਹਾਂ ਵੇਖਦੇ ਹੋ ਜਿਹੜਾ ਇਹ ਆਪਣੇ ਮਿਸ਼ਨ ਵੱਲੋਂ ਸਾਰਾ ਕੰਮ?
ਦਾਸੀ ਦਾ ਨਾਮ ਸ਼ਾਲੂ ਬਜਾਜ ਹੈ। As His Holiness Baba Hardev Singh Ji Maharaj used to say, pollution is dangerous whether it's internal or external. ਪ੍ਰਦੂਸ਼ਣ ਅੰਦਰ ਦਾ ਹੋਵੇ ਜਾਂ ਬਾਹਰ ਦਾ, ਦੋਨੋਂ ਹੀ ਹਾਨੀਕਾਰਕ ਹੈ। ਵਕਤ ਦੇ ਸਤਿਗੁਰੂ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਵੀ ਇਹੀ ਸੰਦੇਸ਼ ਦੇ ਰਹੇ ਹੈ ਕਿ ਸਵੱਛ ਜਲ ਦੇ ਨਾਲ ਸਵੱਛ ਮਨ ਦਾ ਹੋਣਾ ਵੀ ਜ਼ਰੂਰੀ ਹੈ। ਔਰ ਅੱਜ ਸੰਤ ਨਿਰੰਕਾਰੀ ਮਿਸ਼ਨ ਇਹ ਜੋ ਕੈਂਪ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਵਸ ਦੇ ਮੌਕੇ ਤੇ ਆਰਗੇਨਾਈਜ਼ ਕਰਵਾ ਰਿਹਾ ਹੈ। ਅੱਜ ਹਰੀਨੌਰ ਰੋਡ ਵਿਖੇ ਇਹ ਸੇਵਾ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਕਰਵਾਈ ਜਾ ਰਹੀ ਹੈ। ਅਗਰ ਅਸੀਂ ਗੱਲ ਕਰੀਏ ਟੋਟਲ 1600 ਪਲੇਸਿਸ ਤੇ ਔਰ 900 ਸਿਟੀਜ਼ ਦੇ ਵਿੱਚ ਸੇਵਾ ਦਾ ਅਭਿਆਨ ਜੋ ਚੱਲ ਰਿਹਾ ਹੈ, ਜਿਸ ਵਿੱਚ ਪ੍ਰੋਜੈਕਟ ਅੰਮ੍ਰਿਤ ਦੇ ਬਾਰੇ ਗੱਲ ਕੀਤੀ ਗਈ ਹੈ ਕਿ ਅਸੀਂ ਪਾਣੀ ਨੂੰ ਕਿਸ ਤਰ੍ਹਾਂ ਸਵੱਛ ਰੱਖਣਾ ਹੈ। ਔਰ ਅਸੀਂ ਸਭ ਜਾਣਦੇ ਹੀ ਹਾਂ ਸਵੱਛ ਜਲ ਹੋਣਾ ਬਹੁਤ ਜ਼ਰੂਰੀ ਹੈ ਔਰ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਨੇ ਫਰਮਾਇਆ ਹੈ ਕਿ ਸਵੱਛ ਜਲ ਦੇ ਨਾਲ ਸਾਡਾ ਮਨ ਵੀ ਸਵੱਛ ਹੋਣਾ ਚਾਹੀਦਾ ਹੈ। ਤਾਂ ਅਸੀਂ ਆਪ ਜੀ ਦੇ
ਅੱਜ ਦਾ ਪ੍ਰੋਪਰ ਇੱਕ ਦਿਨ ਮਿਥਿਆ ਸੀ, ਆਪਾਂ ਇਹ ਕਰਤਾ। ਅੱਗੇ ਪਿੱਛੇ ਵੀ ਆਪਾਂ ਕੋਈ ਐਜੂਕੇਟ ਕਰਦੇ ਹਾਂ ਬੱਚਿਆਂ ਨੂੰ, ਕਿ ਲੋਕਾਂ ਨੂੰ ਸਮਝਾਉਣੇ ਆ ਵੀ ਇਦਾਂ ਦਾ ਪਾਣੀ ਨੂੰ ਸੰਭਾਲੋ ਜਾਂ ਸਫਾਈ ਰੱਖੋ?
ਹਾਂਜੀ, ਹਰ ਮੰਥ ਦੇ ਵਿੱਚ ਇਹ ਆਰਗੇਨਾਈਜ਼ ਕੀਤਾ ਜਾ ਰਿਹਾ ਹੈ ਔਰ ਪ੍ਰੋਜੈਕਟ ਹੈ ਜੋ ਇਹ ਕੀਤੇ ਜਾ ਰਹੇ ਹੈ ਕਿ ਅਸੀਂ ਕਿਸ ਤਰ੍ਹਾਂ ਪਾਣੀ ਨੂੰ ਸਾਫ਼ ਰੱਖਣਾ ਹੈ, ਜਲ ਨੂੰ ਸਾਫ਼ ਰੱਖਣਾ ਔਰ ਜੋ ਸਾਡੀ ਵਾਟਰ ਬੋਡੀਜ਼ ਹੈ, ਉਹਨਾਂ ਨੂੰ ਕਿਸ ਤਰ੍ਹਾਂ ਕਲੀਨ ਰੱਖਣਾ ਹੈ। ਇਹ ਹਰ ਮੰਥ ਦੇ ਵਿੱਚ ਆਰਗੇਨਾਈਜ਼ ਕੀਤਾ ਜਾ ਰਿਹਾ ਹੈ।
ਬਹੁਤ।